ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ ਤੋਂ। ਸੋ ਆਪਾਂ ਗੱਲਬਾਤ ਕਰਾਉਂਦੇ ਹਾਂ ਲੁਧਿਆਣੇ ਸ਼ਹਿਰ ਦੀ, ਜਿੱਥੇ ਆਪਾਂ ਪਹੁੰਚੇ ਬੱਸ ਸਟੈਂਡ ਦੇ ਵਿੱਚ, ਜਿੱਥੇ ਤੀਹ ਤਰੀਕ ਨੂੰ ਬੰਦ ਦਾ ਐਲਾਨ ਕੀਤਾ ਗਿਆ ਹੈਗਾ। ਸੋ ਆਪਾਂ ਗੱਲਬਾਤ ਕਰਨੇ ਆ, ਦੇਖ ਸਕਦੇ ਹੋ ਬਿਲਕੁਲ ਅਸੀਂ ਬੱਸ ਸਟੈਂਡ ਤੇ ਖੜੇ ਹਾਂ। ਆਪਾਂ ਸਰਦਾਰ ਜੀ ਨਾਲ ਆਪਾਂ ਗੱਲਬਾਤ ਕਰਾਉਂਦੇ ਹੈਗੇ। ਸਰਦਾਰ ਜੀ, ਅੱਜ ਤੀਹ ਤਰੀਕ ਦਾ ਅੱਜ ਬੰਦ ਦਾ ਐਲਾਨ ਕੀਤਾ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਤੀਹ ਤਰੀਕ ਦਾ ਜਿਹੜਾ ਬੰਦ ਦਾ ਐਲਾਨ ਹੈ ਨਾ, ਅੱਜ ਜਿਹੜਾ ਬੰਦ ਦਾ ਅਸਰ ਹੈ, ਇੱਦਾਂ ਹੋ ਰਿਹਾ ਜਿੱਦਾਂ ਪਹਿਲਾਂ ਪੰਜਾਬ 'ਚ ਲੋਕਡਾਊਨ ਵਾਂਗੂ ਸੀ।
ਹੂੰ ਹੂੰ ਹੂੰ
ਤੇ ਸਾਡੇ ਪੀਆਰਟੀਸੀ ਬੱਸਾਂ, ਪਨਬੱਸ, ਪ੍ਰਾਈਵੇਟ ਜਿੰਨੀ ਵੀ ਟਰਾਂਸਪੋਰਟ ਦਾ, ਮੈਂ ਖੁਦ ਅੱਡਾ ਇੰਚਾਰਜ ਹਾਂ ਪ੍ਰਾਈਵੇਟ ਟਰਾਂਸਪੋਰਟ ਦਾ, ਕੋਈ ਵੀ ਗੱਡੀ ਸਵੇਰ ਤੋਂ ਸੱਤ ਵਜੇ ਤੋਂ ਲੈ ਕੇ ਸ਼ਾਮ ਤੱਕ ਕੋਈ ਨਿਕਲ ਨਹੀਂ ਰਹੀ।
ਹੂੰ ਹੂੰ ਤੇ ਹੁਣ ਤੱਕ ਕਿੰਨੀਆਂ ਕੁ ਗੱਡੀਆਂ ਕੋਈ ਨਿਕਲੀ ਕੋਈ ਇਸ ਟਾਈਮ ਗੱਡੀ?
ਨਹੀਂ, ਕੋਈ ਕੋਈ ਇੱਕ ਵੀ ਗੱਡੀ ਨਹੀਂ ਨਿਕਲੀ ਜੀ।
ਤੇ ਹੁਣ ਅੱਗੇ ਨਿਕਲਣ ਦਾ ਚਾਂਸ ਹੈਗਾ?
ਨਹੀਂ, ਕੋਈ ਗੱਡੀ ਨਹੀਂ ਜਾਊਗੀ ਜੀ, ਕਿਉਂਕਿ ਰਸਤੇ ਬੰਦ ਨੇ।
ਤੇ ਕਿੰਨੇ ਵਜੇ ਤੱਕ ਦਾ ਹੈਗਾ ਟਾਈਮ?
ਚਾਰ ਵਜੇ ਤੱਕ ਹੈ ਜੀ।
ਚਾਰ ਵਜੇ ਤੱਕ ਦਾ।
ਹਾਂਜੀ,
ਤੇ ਆਪਣੇ ਡੱਲੇਵਾਲ ਸਾਹਿਬ ਵੀ ਜਿਹੜੇ ਕਾਫੀ ਸੀਰੀਅਸ ਹੋਏ ਹੋਏ ਨੇ, ਤੇ ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਦੇਖੋ ਗੱਲ ਇੱਦਾਂ ਨੇ ਜੀ, ਸਰਦਾਰ ਡੱਲੇਵਾਲ ਡੱਲੇਵਾਲ ਸਾਹਿਬ ਨੇ, ਉਹ ਇੱਕ ਕੈਂਸਰ ਦੇ ਮਰੀਜ਼ ਹੈ।
ਜੀ।
ਅੱਜ ਉਹ ਪੈਂਤੀਵੇਂ ਦਿਨ 'ਚ ਭੁੱਖ ਹੜਤਾਲ ਤੇ ਨੇ।
ਜੀ।
ਉਹਨਾਂ ਨਾਲ ਕਿਸੇ ਵੇਲੇ ਵੀ ਅਣਸੁਖਾਵੀਂ ਘਟਨਾ ਹੋ ਸਕਦੀ, ਜਿਹਦੇ ਕਰਕੇ ਸਰਕਾਰ ਸਾਡੇ, ਚਾਹੇ ਪੰਜਾਬ ਸਰਕਾਰ ਹੈ ਚਾਹੇ ਸੈਂਟਰ ਸਰਕਾਰ ਹੈ, ਉਹ ਖੁਦ ਜ਼ਿੰਮੇਵਾਰ ਹੋਣਗੇ।
ਜੀ। ਜੀ। ਜੀ।
ਠੀਕ ਹੈ ਜੀ।
ਜੀ।
ਹਾਂ, ਬਾਕੀ ਮੈਂ ਤਾਂ ਤੁਹਾਡੇ ਮਾਧਿਅਮ ਸੇ ਇਹ ਗੱਲ ਕਹੂੰਗਾ ਕਿ ਜਿੰਨੇ ਵੀ ਸਾਡੇ ਨੌਜਵਾਨ ਹੈ ਜਾਂ ਕੋਈ ਵੀ ਪਿੰਡਾਂ 'ਚ ਬੈਠੇ ਨੇ, ਘਰੇ ਬੈਠੇ ਨੇ, ਉਹਨਾਂ ਨੂੰ ਸਾਰਿਆਂ ਨੂੰ ਬਾਰਡਰ 'ਤੇ ਪਹੁੰਚਣਾ ਚਾਹੀਦਾ, ਆਪਣੇ ਵੀਰਾਂ ਘੱਤ ਜਾਣੇ ਚਾਹੀਦੇ।
ਹੂੰ
ਅੱਜ ਦਾ ਜਿਹੜਾ ਅਸੀਂ ਕਹਿੰਦੇ ਵੀ ਚਲੋ ਲੋਕ ਪਰੇਸ਼ਾਨ ਹੋ ਰਹੇ ਆ ਕਿ ਜਿਨ੍ਹਾਂ ਨੇ ਆਪਣੇ ਸਟੇਸ਼ਨ 'ਤੇ ਜਾਣਾ ਸੀ ਨਹੀਂ ਜਾ ਸਕੇ।
ਹੂੰ ਹੂੰ
ਜਿਹੜੀ ਇੱਥੇ ਪੰਜਾਬ ਸਵਾਰੀ ਹੈ, ਇਹ ਦੂਸਰੀ ਸਟੇਟ ਦੀ ਹੈ, ਆਪਣੀ ਸਟੇਟ ਦੀ ਕੋਈ ਨਹੀਂ ਹੈ, ਪੰਜਾਬ ਸਟੇਟ ਦੀ ਕੋਈ ਸਵਾਰੀ ਨਹੀਂ ਹੈ।
ਹੂੰ ਹੂੰ ਹੂੰ
ਜਿਨ੍ਹਾਂ ਨੂੰ ਨਹੀਂ ਸੀ ਪਤਾ ਬੰਦ ਬਾਰੇ, ਉਹੀ ਬੈਠੇ ਨੇ ਇੱਥੇ ਆ ਕੇ।
ਹੂੰ ਜੀ।
ਠੀਕ ਹੈ ਨਾ? ਹਾਂ, ਬਾਕੀ ਅਸੀਂ ਤਾਂ ਹਰ ਸਰਕਾਰ ਤੇ ਦੁਖੀ ਹਾਂ ਜੀ, ਚਾਹੇ ਕੋਈ ਆਮ ਆਦਮੀ ਪਾਰਟੀ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ।
ਜਾਣੀ
ਦੇਖੋ, ਇੱਕ ਇੱਕ ਸਾਲ ਡੇਢ ਸਾਲ ਹੋਣ ਲੱਗਾ ਸ਼ੰਭੂ ਬਾਰਡਰ ਬੰਦ ਕੀਤਾ, ਇਹਨਾਂ ਨੇ ਤਾਂ ਪਾਕਿਸਤਾਨ ਬਣਾਤਾ ਇੱਕ ਕਿਸਮ ਦਾ।
ਜੀ। ਹੂੰ ਹੂੰ
ਸ਼ੰਭੂ ਬਾਰਡਰ ਬੰਦ ਕਰਨ ਦਾ ਕੋਈ ਹੱਕ ਥੋੜ੍ਹਾ ਬਣਦਾ ਜੀ।
ਜੀ ਜੀ।
ਦਿੱਲੀ ਕੋਈ ਵੀ ਜਾ ਸਕਦੇ ਨੇ, ਦਿੱਲੀ ਜਾਣ ਤੇ ਸਾਡੇ ਲੋਕਾਂ ਨੂੰ ਰੋਕ ਰਹੇ ਆ।
ਜੀ। ਹੂੰ
ਇੱਕ ਵਾਅਦਾ ਕਰਕੇ ਜਿਹੜਾ ਮੁੱਕਰ ਜਾਣਾ, ਇਹ ਬਹੁਤ ਮਾੜੀ ਗੱਲ ਹੈ। ਬੀਜੇਪੀ ਨੂੰ ਚਾਹੀਦਾ ਜਿਹੜਾ ਵਾਅਦਾ ਕੀਤਾ ਸੀ ਮੋਦੀ ਸਰਕਾਰ ਨੇ, ਉਹ ਸਾਡੇ ਕਿਸਾਨਾਂ ਨੂੰ ਐਮਐਸਪੀ ਦੇਣ ਤੇ ਜਿਹੜੀਆਂ ਫਸਲਾਂ ਤੇ ਐਮਐਸਪੀ ਦੇਣ ਦਾ ਵਾਅਦਾ ਕੀਤਾ ਉਹ ਸਾਡਾ ਪੂਰਾ ਕਰਨ। ਔਰ ਇੱਥੇ ਕੀ ਮੰਗ ਰਹੇ ਆ? ਉਧਰ ਦੂਸਰੇ ਪਾਸੇ ਸਾਡੇ ਇਹਨਾਂ ਨੂੰ ਕਹਿੰਦੇ ਜੀ, ਸਾਡੇ ਬੀਜੇਪੀ ਦੇ ਜਿੰਨ ਲੋਕ ਨੇ ਜਾਂ ਕੋਈ ਹੋਰ ਹੈ, ਪੰਜਾਬ ਸਰਕਾਰ ਹੈ, ਮੈਂ ਤਾਂ ਇਹ ਗੱਲ ਕਹੂੰਗਾ ਕਿ ਨਾਲ ਇਹਨਾਂ ਨੂੰ ਰਲਣਾ ਚਾਹੀਦਾ ਆ। ਤੀਹ ਦਿਨ ਦੇ ਬਾਅਦ ਉਹਨਾਂ ਨੂੰ ਜੇ ਇੱਕ ਮਹੀਨਾ ਹੋ ਗਿਆ ਉਹਨਾਂ ਨੂੰ ਬੈਠਿਆਂ ਨੂੰ ਮਰਨ ਵਾਸਤੇ, ਉਸ ਵੇਲੇ ਸਾਡੇ ਐਮਪੀ ਜਾਂ ਡੀਜੀਪੀ ਸਾਹਿਬ ਉੱਥੇ ਪਹੁੰਚੇ ਨੇ, ਉਹ ਤੋਂ ਪਹਿਲਾਂ ਵੀ ਜਾ ਸਕਦੇ ਨੇ, ਇਹ ਵੀ ਉਹਨਾਂ ਨੂੰ ਉਠਾ ਸਕਦੇ, ਉਹਨਾਂ ਦਾ ਵਰਤ ਉਹ ਵੀ ਖਿਲਾ ਸਕਦੇ ਨੇ, ਪਰ ਕੋਈ ਨਹੀਂ ਜਾ ਰਿਹਾ, ਦਿਲੋਂ ਕੋਈ ਨਹੀਂ ਜਾ ਰਿਹਾ ਜੀ।
ਹੂੰ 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 ਜੀ।
ਕਿਸੇ ਵੇਲੇ ਵੀ ਅਣਸੁਖਾਵੀਂ ਘਟਨਾ ਹੋ ਸਕਦੀ ਹੈ, ਕਿਉਂਕਿ ਉਹ ਕੈਂਸਰ ਦੇ ਮਰੀਜ਼ ਹੈ।
ਜੀ।
ਅਸੀਂ ਸਾਰੇ ਹੀ ਜਿੰਨਾ ਪੰਜਾਬ ਅਸੀਂ ਉਹਨਾਂ ਦੇ ਨਾਲ ਹਾਂ।
ਸੋ ਆਪਾਂ ਗੱਲਬਾਤ ਕੀਤੀ ਹੈਗੀ ਹੈ, ਬਿਲਕੁਲ ਤੁਸੀਂ ਦੇਖ ਸਕਦੇ ਹੋ ਅਮੇਜ਼ਿੰਗ ਟੀਵੀ ਤੇ ਤੁਹਾਨੂੰ ਬਿਲਕੁਲ ਲਾਈਵ ਤਸਵੀਰਾਂ ਦਿਖਾਉਂਦੇ ਆ ਤੇ ਹੋਰ ਆਪਾਂ ਜਾਣਿਆਂ ਨਾਲ ਵੀ ਆਪਾਂ ਗੱਲਬਾਤ ਕਰਾਉਂਦੇ ਆ ਜਿਹੜੇ ਇੱਥੇ ਲੋਕ ਇੱਥੇ ਪਹੁੰਚੇ। ਹਾਂਜੀ ਭਾਈ ਸਾਹਿਬ, क्या नाम आपका, कहाँ से आए हो आप
सर यूपी सुल्तानपुर।
और क- कब के आए हो यहाँ पे?
सुबह छः बजे का।
आपको पता नहीं था कि आज ती, तीस तारीख है, बंद है आज?
नहीं सर, पता नहीं था।
और अब फिर यहीं पे अब अब जाना आपने कहाँ पे है?
अ, जालंधर।
जलंधर जाना है।
हाँ जी।
और फिर श- शाम तक चार बजे तक यहीं पे बैठे रहोगे?
क्या करेंगे सर, कोई सुविधा नहीं है तो।
ਔਰ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਹੈਗਾ ਕਿ ਮੈਂ ਯੂਪੀ ਤੋਂ ਆਇਆ ਹੈਗਾ, ਪਰ ਇਹਨੂੰ ਪਤਾ ਨਹੀਂ ਹੈਗਾ ਸੀ ਕਿ ਇੱਥੇ ਤੀਹ ਤਰੀਕ ਦਾ ਅੱਜ ਬੰਦ ਹੈਗਾ। ਤੇ ਕੈਮਰਾ ਪਰਸਨ ਨੂੰ ਕਹੂੰਗਾ ਦਿਖਾ ਸਕਦਾ ਇਹਨਾਂ ਨੇ ਪੂਰਾ ਇੱਕ ਤਰ੍ਹਾਂ ਦਾ ਸਾਰਾ ਬੱਸ ਸਟੈਂਡ ਜਿਹੜਾ ਹੈਗਾ ਵਾ ਪੂਰਾ ਇੱਕ ਤਰ੍ਹਾਂ ਬੰਦ ਦੀ ਕਾਲ ਕੀਤੀ ਦਿੱਤੀ ਹੋਈ ਹੈ ਔਰ ਸਾਰਾ ਬੰਦ ਪਿਆ ਹੋਇਆ। ਬੱਸਾਂ ਵੀ ਸਾਰੀਆਂ ਪੀਆਰਟੀਸੀ ਦੀ ਬੱਸਾਂ ਵੀ ਔਰ ਜਿਹੜੀ ਸਰਕਾਰੀ ਬੱਸਾਂ ਨੇ ਉਹ ਵੀ ਬੰਦ ਪਈਆਂ ਹੋਈਆਂ ਨੇ। ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਨਾਲ ਔਰ ਗੱਲਬਾਤ ਵੀ ਕਰਾਵਾਂਗੇ ਹੋਰ ਜਾਣਿਆਂ ਨਾਲ ਵੀ ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ।
इकबाल।
कहाँ से आए हो?
कश्मीर से।
आपको पता नहीं था?
नहीं पता।
आपको पता नहीं था कि तीस तारीख को आज जहाँ पे बंद होने का?
नहीं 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 पता।
फिर आपने अब जाना कहाँ पे है?
हमको जाना है खन्ना।
खन्ना जाना है?
हाँ, सुबह चार बजे से खड़े हैं, कोई गाड़ी नहीं जा रही।
चार बजे से खड़े हैं?
हाँ।
फिर शाम तक अब ऐसे ही बैठे रहोगे?
ऐसे बैठे रहेंगे, फिर जाएंगे चार बजे। बहुत मुश्किल है जी।
हाँ जी, क्या नाम है?
मेरा नाम मुदस्सिर है, मैं कश्मीर से आया हूँ।
अच्छा।
हमको नहीं पता था कि मतलब ये यहाँ पे बंद हो चुका है। वो खन्ना जाना था, सुबह चार बजे से हम यहीं पे बैठे हैं।
अच्छा।
कोई गाड़ी शाड़ी नहीं है।
कोई गाड़ी नहीं है?
हाँ।
फिर अब शाम तक फिर ऐसे ही बैठे रहोगे?
अब क्या करें, ऐसे ही बैठना है, सरकार ही ऐसी है।
ਕਿੰਨੀ ਕਿੰਨੀ ਕੁ ਦਿੱਕਤ ਹੋ ਰਹੀ ਤੁਹਾਨੂੰ?
दिक्कत तो है ही है सर।
हैं?
दिक्कत तो है ही, हम आए थे अभी यहाँ पे।
ਕਿਸਾਨਾਂ ਨੇ ਜਿਹੜਾ ਬੰਦ ਦੀ ਕਾਲ ਦਿੱਤੀ ਹੈ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਕਾਫੀ ਲੰਮੇ ਸਮੇਂ ਤੋਂ, ਜੇ ਕਿਤੇ ਅਗਰ ਜਗਜੀਤ ਸਿੰਘ ਡੱਲੇਵਾਲ ਦੀ ਗੱਲ ਕਰੀਏ, ਪੈਂਤੀ ਦਿਨਾਂ ਤੋਂ ਬੈਠੇ ਨੇ, ਉਹਨੂੰ ਕਿੱਦਾਂ ਦੇਖਦੇ ਹੋ?
ਜੀ, ਜੀ। उन्होंने ਕੀ ਕਹਿ ਸਕਦੇ
ਹੈਂ?
हाँ जी, क्या नाम है?
मेरा नाम अयान खान है।
कहाँ से आए हो?
मैं रहने वाला तो दिल्ली का हूँ, पर रहता यहीं पे हूँ, लुधियाना।
हाँ, और अब यहाँ पे बैठे हो, किसी की वेट कर रहे हो, बस की वेट कर रहे हो?
बस की वेट कर रहे हैं।
कहाँ पे जाना आपने?
हमने जाना है मलेरकोटला।
अच्छा।
हाँ जी।
फिर बसें तो बंद है आज।
बसें तो बंद है, देख लो कितनी परेशानी हो रही है।
दिक्कत परेशानी हो रही है?
बहुत ज़्यादा।
हम्म, क्या कहना चाहते हो?
कहना कुछ नहीं चाहते हैं, मतलब समस्या क्या आ रही है?
समस्या चल रही है?
हाँ जी, क्या समस्या आ रही है, बसें बंद है।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ ਤੋਂ। ਸੋ ਆਪਾਂ ਗੱਲਬਾਤ ਕਰਾਉਂਦੇ ਹਾਂ ਲੁਧਿਆਣੇ ਸ਼ਹਿਰ ਦੀ, ਜਿੱਥੇ ਆਪਾਂ ਪਹੁੰਚੇ ਬੱਸ ਸਟੈਂਡ ਦੇ ਵਿੱਚ, ਜਿੱਥੇ ਤੀਹ ਤਰੀਕ ਨੂੰ ਬੰਦ ਦਾ ਐਲਾਨ ਕੀਤਾ ਗਿਆ ਹੈਗਾ। ਸੋ ਆਪਾਂ ਗੱਲਬਾਤ ਕਰਨੇ ਹਾਂ, ਦੇਖ ਸਕਦੇ ਹੋ ਬਿਲਕੁਲ ਅਸੀਂ ਬੱਸ ਸਟੈਂਡ ਤੇ ਖੜੇ ਹਾਂ। ਆਪਾਂ ਸਰਦਾਰ ਜੀ ਨਾਲ ਆਪਾਂ ਗੱਲਬਾਤ ਕਰਾਉਂਦੇ ਹੈਗੇ। ਸਰਦਾਰ ਜੀ, ਅੱਜ ਤੀਹ ਤਰੀਕ ਦਾ ਅੱਜ ਬੰਦ ਦਾ ਐਲਾਨ ਕੀਤਾ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਤੀਹ ਤਰੀਕ ਦਾ ਜਿਹੜਾ ਬੰਦ ਦਾ ਐਲਾਨ ਹੈ ਨਾ, ਅੱਜ ਜਿਹੜਾ ਬੰਦ ਦਾ ਅਸਰ ਹੈ ਇੱਦਾਂ ਹੋ ਰਿਹਾ ਜਿੱਦਾਂ ਪਲ- ਪੰਜਾਬ 'ਚ ਲੋਕਡਾਊਨ ਵਾਂਗੂ ਸੀ।
ਹੂੰ ਹੂੰ ਹੂੰ
ਤੇ ਸਾਡੇ ਪੀਆਰਟੀਸੀ ਬੱਸਾਂ, ਪਨਬੱਸ, ਪ੍ਰਾਈਵੇਟ ਜਿੰਨੀ ਵੀ ਟਰਾਂਸਪੋਰਟ ਦਾ, ਮੈਂ ਖੁਦ ਅੱਡਾ ਇੰਚਾਰਜ ਹਾਂ ਪ੍ਰਾਈਵੇਟ ਟਰਾਂਸਪੋਰਟ ਦਾ, ਕੋਈ ਵੀ ਗੱਡੀ ਸਵੇਰ ਤੋਂ ਸੱਤ ਵਜੇ ਤੋਂ ਲੈ ਕੇ ਸ਼ਾਮ ਤੱਕ ਕੋਈ ਨਿਕਲ ਨਹੀਂ ਰਹੀ।
ਹੂੰ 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 ਤੇ ਹੁਣ ਤੱਕ ਕਿੰਨੀਆਂ ਕੁ ਗੱਡੀਆਂ ਕੋਈ ਨਿਕਲੀ ਕੋਈ ਇਸ ਟਾਈਮ ਗੱਡੀ?
ਨਹੀਂ, ਕੋਈ ਕੋਈ ਇੱਕ ਵੀ ਗੱਡੀ ਨਹੀਂ ਨਿਕਲੀ ਜੀ।
ਤੇ ਹੁਣ ਅੱਗੇ ਨਿਕਲਣ ਦਾ ਚਾਂਸ ਹੈਗਾ?
ਨਹੀਂ, ਕੋਈ ਗੱਡੀ ਨਹੀਂ ਜਾਊਗੀ ਜੀ, ਕਿਉਂਕਿ ਰਸਤੇ ਬੰਦ ਨੇ, ਚਾਰ ਵਜੇ ਤੱਕ ਹੈ ਜੀ।
ਤੇ ਕਿੰਨੇ ਵਜੇ ਤੱਕ ਦਾ ਹੈਗਾ ਟਾਈਮ? ਚਾਰ ਵਜੇ ਤੱਕ ਦਾ।
ਹਾਂਜੀ,
ਤੇ ਆਪਣੇ ਡੱਲੇਵਾਲ ਸਾਹਿਬ ਵੀ ਜਿਹੜੇ ਕਾਫੀ ਸੀਰੀਅਸ ਹੋਏ ਹੋਏ ਨੇ, ਤੇ ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਦੇਖੋ ਗੱਲ ਇੱਦਾਂ ਨੇ ਜੀ, ਸਰਦਾਰ ਡੱਲੇਵਾਲ ਡੱਲੇਵਾਲ ਸਾਹਿਬ ਨੇ, ਉਹ ਇੱਕ ਕੈਂਸਰ ਦੇ ਮਰੀਜ਼ ਹੈ।
ਜੀ
ਅੱਜ ਉਹ ਪੈਂਤੀਵੇਂ ਦਿਨ 'ਚ ਭੁੱਖ ਹੜਤਾਲ ਤੇ ਨੇ।
ਜੀ
ਉਹਨਾਂ ਨਾਲ ਕਿਸੇ ਵੇਲੇ ਵੀ ਅਣਸੁਖਾਵੀਂ ਘਟਨਾ ਹੋ ਸਕਦੀ, ਜਿਹਦੇ ਕਰਕੇ ਸਰਕਾਰ ਸਾਡੇ, ਚਾਹੇ ਪੰਜਾਬ ਸਰਕਾਰ ਹੈ ਚਾਹੇ ਸੈਂਟਰ ਸਰਕਾਰ ਹੈ, ਉਹ ਖੁਦ ਜ਼ਿੰਮੇਵਾਰ ਹੋਣਗੇ।
ਜੀ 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 ਜੀ।
ਠੀਕ ਹੈ ਜੀ।
ਹਾਂ, ਬਾਕੀ ਮੈਂ ਤਾਂ ਤੁਹਾਡੇ ਮਾਧਿਅਮ ਸੇ ਇਹ ਗੱਲ ਕਹੂੰਗਾ ਕਿ ਜਿੰਨੇ ਵੀ ਸਾਡੇ ਨੌਜਵਾਨ ਹੈ ਜਾਂ ਕੋਈ ਵੀ ਪਿੰਡਾਂ 'ਚ ਬੈਠੇ ਨੇ, ਘਰੇ ਬੈਠੇ ਨੇ, ਉਹਨਾਂ ਨੂੰ ਸਾਰਿਆਂ ਨੂੰ ਬਾਰਡਰ ਤੇ ਪਹੁੰਚਣਾ ਚਾਹੀਦਾ, ਆਪਣੇ ਵੀਰਾਂ ਘੱਤ ਜਾਣੇ ਜਾਂਦੇ।
ਹੂੰ
ਅੱਜ ਦਾ ਜਿਹੜਾ ਅਸੀਂ ਕਹਿੰਦੇ ਵੀ ਚਲੋ ਲੋਕ ਪਰੇਸ਼ਾਨ ਹੋ ਰਹੇ ਆ ਕਿ ਜਿਨ੍ਹਾਂ ਨੇ ਆਪਣੇ ਸਟੇਸ਼ਨ ਤੇ ਜਾਣਾ ਸੀ ਨਹੀਂ ਜਾ ਸਕੇ।
ਹੂੰ ਹੂੰ
ਜਿਹੜੀ ਇੱਥੇ ਪੰਜਾਬ ਸਵਾਰੀ ਹੈ, ਇਹ ਦੂਸਰੀ ਸਟੇਟ ਦੀ ਹੈ, ਆਪਣੀ ਸਟੇਟ ਦੀ ਕੋਈ ਨਹੀਂ ਹੈ, ਪੰਜਾਬ ਸਟੇਟ ਦੀ ਕੋਈ ਸਵਾਰੀ ਨਹੀਂ ਹੈ।
ਹੂੰ ਹੂੰ ਹੂੰ
ਜਿਨ੍ਹਾਂ ਨੂੰ ਨਹੀਂ ਸੀ ਪਤਾ ਬੰਦ ਬਾਰੇ, ਉਹੀ ਬੈਠੇ ਨੇ ਇੱਥੇ ਆ ਕੇ, ਠੀਕ ਹੈ ਨਾ?
ਹੂੰ ਜੀ।
ਹਾਂ, ਬਾਕੀ ਅਸੀਂ ਤਾਂ ਹਰ ਸਰਕਾਰ ਤੇ ਦੁਖੀ ਹਾਂ ਜੀ, ਚਾਹੇ ਕੋਈ ਆਮ ਆਦਮੀ ਪਾਰਟੀ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ।
ਜਾਣੀ
ਦੇਖੋ, ਇੱਕ ਇੱਕ ਸਾਲ ਡੇਢ ਸਾਲ ਹੋਣ ਲੱਗਾ ਸ਼ੰਭੂ ਬਾਰਡਰ ਬੰਦ ਕੀਤਾ, ਇਹਨਾਂ ਨੇ ਤਾਂ ਪਾਕਿਸਤਾਨ ਬਣਾਤਾ ਇੱਕ ਕਿਸਮ ਦਾ।
ਜੀ। ਹੂੰ ਹੂੰ
ਸ਼ੰਭੂ ਬਾਰਡਰ ਬੰਦ ਕਰਨ ਦਾ ਕੋਈ ਹੱਕ ਥੋੜਾ ਬਣਦਾ ਜੀ।
ਜੀ ਜੀ
ਦਿੱਲੀ ਕੋਈ ਵੀ ਜਾ ਸਕਦੇ ਨੇ, ਦਿੱਲੀ ਜਾਣ ਤੇ ਸਾਡੇ ਲੋਕਾਂ ਨੂੰ ਰੋਕ ਰਹੇ ਆ।
ਜੀ। ਹੂੰ
ਇੱਕ ਵਾਅਦਾ ਕਰਕੇ ਜਿਹੜਾ ਮੁੱਕਰ ਜਾਣਾ, ਇਹ ਬਹੁਤ ਮਾੜੀ ਗੱਲ ਹੈ। ਬੀਜੇਪੀ ਨੂੰ ਇਹ ਚਾਹੀਦਾ ਜਿਹੜਾ ਵਾਅਦਾ ਕੀਤਾ ਸੀ ਮੋਦੀ ਸਰਕਾਰ ਨੇ, ਉਹ ਸਾਡੇ ਕਿਸਾਨਾਂ ਨੂੰ ਐਮਐਸਪੀ ਦੇਣ ਤੇ ਜਿਹੜੀਆਂ ਫਸਲਾਂ ਤੇ ਐਮਐਸਪੀ ਦੇਣ ਦਾ ਵਾਅਦਾ ਕੀਤਾ ਉਹ ਸਾਡਾ ਪੂਰਾ ਕਰਨ। ਔਰ ਇੱਥੇ ਕੀ ਮੰਗ ਰਹੇ ਆ? ਉਧਰ ਦੂਸਰੇ ਪਾਸੇ ਸਾਡੇ ਇਹਨਾਂ ਨੂੰ ਕਹਿੰਦੇ ਜੀ ਸਾਡੇ ਬੀਜੇਪੀ ਦੇ ਜਿੰਨ ਲੋਕ ਨੇ ਜਾਂ ਕੋਈ ਹੋਰ ਹੈ, ਪੰਜਾਬ ਸਰਕਾਰ ਹੈ, ਮੈਂ ਤਾਂ ਇਹ ਗੱਲ ਕਹੂੰਗਾ ਕਿ ਨਾਲ ਇਹਨਾਂ ਨੂੰ ਰਲਣਾ ਚਾਹੀਦਾ। ਆ ਤੀਹ ਦਿਨ ਦੇ ਬਾਅਦ ਉਹਨਾਂ ਨੂੰ ਜੇ ਇੱਕ ਮਹੀਨਾ ਹੋ ਗਿਆ ਉਹਨਾਂ ਨੂੰ ਬੈਠਣ ਨੂੰ ਮਰਨ ਵਾਸਤੇ, ਉਸ ਵੇਲੇ ਸਾਡੇ ਐਮਪੀ ਜਾਂ ਡੀਜੀਪੀ ਸਾਹਿਬ ਉੱਥੇ ਪਹੁੰਚੇ ਨੇ, ਉਹ ਤੋਂ ਪਹਿਲਾਂ ਵੀ ਜਾ ਸਕਦੇ ਨੇ, ਇਹ ਵੀ ਉਹਨਾਂ ਨੂੰ ਉਠਾ ਸਕਦੇ, ਉਹਨਾਂ ਦਾ ਵਰਤ ਉਹ ਵੀ ਖਿਲਾ ਸਕਦੇ ਨੇ, ਪਰ ਕੋਈ ਨਹੀਂ ਜਾ ਰਿਹਾ, ਦਿਲੋਂ ਕੋਈ ਨਹੀਂ ਜਾ ਰਿਹਾ ਜੀ।
ਹੂੰ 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 ਜੀ ਜੀ
ਕਿਸੇ ਵੇਲੇ ਵੀ ਅਣਸੁਖਾਵੀਂ ਘਟਨਾ ਹੋ ਸਕਦੀ ਹੈ ਕਿਉਂਕਿ ਉਹ ਕੈਂਸਰ ਦੇ ਮਰੀਜ਼ ਹੈ।
ਜੀ।
ਅਸੀਂ ਸਾਰੇ ਹੀ ਜਿੰਨਾ ਪੰਜਾਬ ਅਸੀਂ ਉਹਨਾਂ ਦੇ ਨਾਲ ਆ।
ਸੋ ਆਪਾਂ ਗੱਲਬਾਤ ਕੀਤੀ ਹੈਗੀ ਹੈ, ਬਿਲਕੁਲ ਤੁਸੀਂ ਦੇਖ ਸਕਦੇ ਹੋ ਅਮੇਜ਼ਿੰਗ ਟੀਵੀ ਤੇ ਤੁਹਾਨੂੰ ਬਿਲਕੁਲ ਲਾਈਵ ਤਸਵੀਰਾਂ ਦਿਖਾਉਂਦੇ ਆ ਤੇ ਹੋਰ ਆਪਾਂ ਜਾਣਿਆਂ ਨਾਲ ਵੀ ਆਪਾਂ ਗੱਲਬਾਤ ਕਰਾਉਂਦੇ ਆ ਜਿਹੜੇ ਇੱਥੇ ਲੋਕ ਇੱਥੇ ਪਹੁੰਚੇ। ਹਾਂਜੀ ਭਾਈ ਸਾਹਿਬ, क्या नाम आपका, कहाँ से आए हो आप
सर यूपी सुल्तानपुर।
और क- कब के आए हो यहाँ पे?
सुबह छः बजे का।
आपको पता नहीं था कि आज ती, तीस तारीख है, बंद है आज?
नहीं सर, पता नहीं था।
और अब फिर यहीं पे अब अब जाना आपने कहाँ पे है?
अ, जालंधर।
जलंधर जाना है।
हाँ जी।
और फिर श- शाम तक चार बजे तक यहीं पे बैठे रहोगे?
क्या करेंगे सर, कोई सुविधा नहीं है तो।
ਔਰ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਹੈਗਾ ਕਿ ਮੈਂ ਯੂਪੀ ਤੋਂ ਆਇਆ ਹੈਗਾ, ਪਰ ਇਹਨੂੰ ਪਤਾ ਨਹੀਂ ਹੈਗਾ ਸੀ ਕਿ ਇੱਥੇ ਤੀਹ ਤਰੀਕ ਦਾ ਅੱਜ ਬੰਦ ਹੈਗਾ। ਤੇ ਕੈਮਰਾ ਪਰਸਨ ਨੂੰ ਕਹੂੰਗਾ ਦਿਖਾ ਸਕਦੇ ਉਹਨਾਂ ਨੇ ਪੂਰਾ ਇੱਕ ਤਰ੍ਹਾਂ ਦਾ ਸਾਰਾ ਬੱਸ ਸਟੈਂਡ ਜਿਹੜਾ ਹੈਗਾ ਵਾ ਪੂਰਾ ਇੱਕ ਤਰ੍ਹਾਂ ਬੰਦ ਦੀ ਕਾਲ ਕੀਤੀ ਦਿੱਤੀ ਹੋਈ ਹੈ ਔਰ ਸਾਰਾ ਬੰਦ ਪਿਆ ਹੋਇਆ। ਬੱਸਾਂ ਵੀ ਸਾਰੀਆਂ ਪੀਆਰਟੀਸੀ ਦੀ ਬੱਸਾਂ ਵੀ ਔਰ ਜਿਹੜੀ ਸਰਕਾਰੀ ਬੱਸਾਂ ਨੇ ਉਹ ਵੀ ਬੰਦ ਪਈਆਂ ਹੋਈਆਂ ਨੇ। ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਨਾਲ ਔਰ ਗੱਲਬਾਤ ਵੀ ਕਰਾਵਾਂਗੇ ਹੋਰ ਜਾਣਿਆਂ ਨਾਲ ਵੀ ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ। नाम आपका?
इकबाल।
कहाँ से आए हो?
कश्मीर से।
आपको पता नहीं था कि आपका आपको पता नहीं था कि तीस तारीख को आज जहाँ पे बंद होने का?
नहीं पता। नहीं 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 पता।
फिर आपने अब जाना कहाँ पे है?
हमको जाना है खन्ना।
खन्ना जाना है?
हाँ, सुबह चार बजे से खड़े हैं, कोई गाड़ी नहीं जा रही।
फिर चार बजे से खड़े हो, फिर शाम तक अब ऐसे ही बैठे रहोगे?
हाँ, ऐसे बैठे रहेंगे, फिर जाएंगे चार बजे।
अच्छा।
बहुत मुश्किल है।
हाँ, हाँ जी, क्या नाम है?
जी। मेरा नाम मुदस्सिर है, मैं कश्मीर से आया हूँ।
अच्छा।
हमको नहीं पता था कि मतलब ये यहाँ पे बंद हो चुका है।
हम्म हम्म
वो खन्ना जाना था, सुबह चार बजे से हम यहीं पे बैठे हैं, कोई गाड़ी शाड़ी नहीं है।
अच्छा, कोई गाड़ी नहीं आई?
हाँ।
फिर अब शाम तक फिर ऐसे ही बैठे रहोगे?
अब क्या करें, ऐसे ही बैठना है, सरकार ही ऐसी हमारी।
ਕਿੰਨੀ ਕਿੰਨੀ ਕੁ ਦਿੱਕਤ ਹੋ ਰਹੀ ਤੁਹਾਨੂੰ?
दिक्कत तो है ही है सर, दिक्कत तो है ही, हम आए थे अभी यहाँ पे।
ਹੈ? हाँ
ਕਿਸਾਨਾਂ ਨੇ ਜਿਹੜਾ ਬੰਦ ਦੀ ਕਾਲ ਦਿੱਤੀ ਹੈ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ, ਜੇ ਕਿਤੇ ਅਗਰ ਜਗਜੀਤ ਸਿੰਘ ਡੱਲੇਵਾਲ ਦੀ ਗੱਲ ਕਰੀਏ, ਪੈਂਤੀ ਦਿਨਾਂ ਤੋਂ ਬੈਠੇ ਨੇ, ਉਹਨੂੰ ਕਿੱਦਾਂ ਦੇਖਦੇ
जी जी।
इंटरव्यू दे के जाएंगे,
उन्होंने ਕੀ ਕਹਿ ਸਕਦੇ हैं।
ਹੈ?
फिर अमृतसर चले जाना है यार, इंटरव्यू
हाँ जी, क्या नाम है आपका?
मेरा नाम अयान खान है। मैं मैं रहने वाला तो दिल्ली का हूँ, पर रहता यहीं पे हूँ लुधियाना।
कहाँ से आए हो? हाँ, और अब यहाँ पे बैठे हो, किसी की वेट कर रहे हो, बस की वेट कर रहे हो?
बस की वेट कर रहे हैं, हमने जाना है मलेरकोटला।
कहाँ पे जाना आपने? अच्छा, फिर बसें तो बंद है आज,
हाँ जी। बसें तो बंद है, देख लो कितनी परेशानी हो रही है, बहुत ज़्यादा।
दिक्कत परेशानी हो रही है? हम्म, क्या कहना चाहते हो?
कहना कुछ नहीं चाहते हैं, मतलब समस्या क्या आ रही है?
समस्या चल रही है।
हाँ जी, क्या समस्या आ रही है? बसें बंद है।
ਹੂੰ ਹੂੰ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ ਤੋਂ। ਸੋ ਆਪਾਂ ਗੱਲਬਾਤ ਕਰਾਉਂਦੇ ਹਾਂ ਲੁਧਿਆਣੇ ਸ਼ਹਿਰ ਦੀ, ਜਿੱਥੇ ਆਪਾਂ ਪਹੁੰਚੇ ਬੱਸ ਸਟੈਂਡ ਦੇ ਵਿੱਚ, ਜਿੱਥੇ ਤੀਹ ਤਰੀਕ ਨੂੰ ਬੰਦ ਦਾ ਐਲਾਨ ਕੀਤਾ ਗਿਆ ਹੈਗਾ। ਸੋ ਆਪਾਂ ਗੱਲਬਾਤ ਕਰਨੇ ਹਾਂ, ਦੇਖ ਸਕਦੇ ਹੋ ਬਿਲਕੁਲ ਅਸੀਂ ਬੱਸ ਸਟੈਂਡ ਤੇ ਖੜੇ ਹਾਂ। ਆਪਾਂ ਸਰਦਾਰ ਜੀ ਨਾਲ ਆਪਾਂ ਗੱਲਬਾਤ ਕਰਾਉਂਦੇ ਹੈਗੇ। ਸਰਦਾਰ ਜੀ, ਅੱਜ ਤੀਹ ਤਰੀਕ ਦਾ ਅੱਜ ਬੰਦ ਦਾ ਐਲਾਨ ਕੀਤਾ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਤੀਹ ਤਰੀਕ ਦਾ ਜਿਹੜਾ ਬੰਦ ਦਾ ਐਲਾਨ ਹੈ ਨਾ, ਅੱਜ ਜਿਹੜਾ ਬੰਦ ਦਾ ਅਸਰ ਹੈ ਇੱਦਾਂ ਹੋ ਰਿਹਾ ਜਿੱਦਾਂ ਮਤਲਬ ਪੰਜਾਬ 'ਚ ਲੋਕਡਾਊਨ ਵਾਂਗੂ ਸੀ।
ਹੂੰ ਹੂੰ ਹੂੰ
ਤੇ ਸਾਡੇ ਪੀ ਆਰ ਟੀ ਸੀ ਬੱਸਾਂ, ਪਨਬੱਸ, ਪ੍ਰਾਈਵੇਟ ਜਿੰਨੀ ਵੀ ਟਰਾਂਸਪੋਰਟ ਦਾ, ਮੈਂ ਖੁਦ ਅੱਡਾ ਇੰਚਾਰਜ ਹਾਂ ਪ੍ਰਾਈਵੇਟ ਟਰਾਂਸਪੋਰਟ ਦਾ, ਕੋਈ ਵੀ ਗੱਡੀ ਸਵੇਰ ਤੋਂ ਸੱਤ ਵਜੇ ਤੋਂ ਲੈ ਕੇ ਸ਼ਾਮ ਤੱਕ ਕੋਈ ਨਿਕਲ ਨਹੀਂ ਰਹੀ।
ਹੂੰ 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 ਤੇ ਹੁਣ ਤੱਕ ਕਿੰਨੀਆਂ ਕੁ ਗੱਡੀਆਂ ਕੋਈ ਨਿਕਲੀ ਕੋਈ ਇਸ ਟਾਈਮ ਗੱਡੀ?
ਨਹੀਂ, ਕੋਈ ਕੋਈ ਇੱਕ ਵੀ ਗੱਡੀ ਨਹੀਂ ਨਿਕਲੀ ਜੀ।
ਤੇ ਹੁਣ ਅੱਗੇ ਨਿਕਲਣ ਦਾ ਚਾਂਸ ਹੈਗਾ?
ਨਹੀਂ, ਕੋਈ ਗੱਡੀ ਨਹੀਂ ਜਾਊਗੀ ਜੀ, ਕਿਉਂਕਿ ਰਸਤੇ ਬੰਦ ਨੇ ਚਾਰ ਵਜੇ ਤੱਕ ਹੈ ਜੀ।
ਤੇ ਕਿੰਨੇ ਵਜੇ ਤੱਕ ਦਾ ਹੈਗਾ ਟਾਈਮ? ਚਾਰ ਵਜੇ ਤੱਕ ਦਾ।
ਹਾਂਜੀ,
ਤੇ ਆਪਣੇ ਡੱਲੇਵਾਲ ਸਾਹਿਬ ਵੀ ਜਿਹੜੇ ਕਾਫੀ ਸੀਰੀਅਸ ਹੋਏ ਹੋਏ ਨੇ, ਤੇ ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਦੇਖੋ ਗੱਲ ਇੱਦਾਂ ਨੇ ਜੀ, ਸਰਦਾਰ ਡੱਲੇਵਾਲ ਡੱਲੇਵਾਲ ਸਾਹਿਬ ਨੇ, ਉਹ ਇੱਕ ਕੈਂਸਰ ਦੇ ਮਰੀਜ਼ ਹੈ।
ਜੀ
ਅੱਜ ਉਹ ਪੈਂਤੀਵੇਂ ਦਿਨ 'ਚ ਭੁੱਖ ਹੜਤਾਲ ਤੇ ਨੇ।
ਜੀ
ਉਹਨਾਂ ਨਾਲ ਕਿਸੇ ਵੇਲੇ ਵੀ ਅਣਸੁਖਾਵੀਂ ਘਟਨਾ ਹੋ ਸਕਦੀ, ਜਿਹਦੇ ਕਰਕੇ ਸਰਕਾਰ ਸਾਡੇ, ਚਾਹੇ ਪੰਜਾਬ ਸਰਕਾਰ ਹੈ ਚਾਹੇ ਸੈਂਟਰ ਸਰਕਾਰ ਹੈ, ਉਹ ਖੁਦ ਜ਼ਿੰਮੇਵਾਰ ਹੋਣਗੇ।
ਜੀ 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 ਜੀ
ਠੀਕ ਹੈ ਜੀ। ਹਾਂ, ਬਾਕੀ ਮੈਂ ਤਾਂ ਤੁਹਾਡੇ ਮਾਧਿਅਮ ਸੇ ਇਹ ਗੱਲ ਕਹੂੰਗਾ ਕਿ ਜਿੰਨੇ ਵੀ ਸਾਡੇ ਨੌਜਵਾਨ ਹੈ ਜਾਂ ਕੋਈ ਵੀ ਪਿੰਡਾਂ 'ਚ ਬੈਠੇ ਨੇ, ਘਰੇ ਬੈਠੇ ਨੇ, ਉਹਨਾਂ ਨੂੰ ਸਾਰਿਆਂ ਨੂੰ ਬਾਰਡਰ 'ਤੇ ਪਹੁੰਚਣਾ ਚਾਹੀਦਾ, ਆਪਣੇ ਵੀਰਾਂ ਘੱਤ ਜਾਣੇ ਜਾਂਦੇ।
ਹੂੰ
ਅੱਜ ਦਾ ਜਿਹੜਾ ਅਸੀਂ ਕਹਿੰਦੇ ਵੀ ਚਲੋ ਲੋਕ ਪਰੇਸ਼ਾਨ ਹੋ ਰਹੇ ਆ ਕਿ ਜਿਨ੍ਹਾਂ ਨੇ ਆਪਣੇ ਸਟੇਸ਼ਨ 'ਤੇ ਜਾਣਾ ਸੀ ਨਹੀਂ ਜਾ ਸਕੇ।
ਹੂੰ ਹੂੰ
ਜਿਹੜੀ ਇੱਥੇ ਪੰਜਾਬ ਸਵਾਰੀ ਹੈ ਇਹ ਦੂਸਰੀ ਸਟੇਟ ਦੀ ਹੈ, ਆਪਣੀ ਸਟੇਟ ਦੀ ਕੋਈ ਨਹੀਂ ਹੈ, ਪੰਜਾਬ ਸਟੇਟ ਦੀ ਕੋਈ ਸਵਾਰੀ ਨਹੀਂ ਹੈ।
ਹੂੰ ਹੂੰ ਹੂੰ
ਜਿਨ੍ਹਾਂ ਨੂੰ ਨਹੀਂ ਸੀ ਪਤਾ ਬੰਦ ਬਾਰੇ, ਉਹੀ ਬੈਠੇ ਨੇ ਇੱਥੇ ਆ ਕੇ।
ਹੂੰ ਜੀ।
ਠੀਕ ਹੈ ਨਾ? ਹਾਂ, ਬਾਕੀ ਅਸੀਂ ਤਾਂ ਹਰ ਸਰਕਾਰ ਤੇ ਦੁਖੀ ਹਾਂ ਜੀ, ਚਾਹੇ ਕੋਈ ਆਮ ਆਦਮੀ ਪਾਰਟੀ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ।
ਜਾਣੀ
ਦੇਖੋ ਇੱਕ ਇੱਕ ਸਾਲ ਡੇਢ ਸਾਲ ਹੋਣ ਲੱਗਾ ਸ਼ੰਭੂ ਬਾਰਡਰ ਬੰਦ ਕੀਤਾ, ਇਹਨਾਂ ਨੇ ਤਾਂ ਪਾਕਿਸਤਾਨ ਬਣਾਤਾ ਇੱਕ ਕਿਸਮ ਦਾ।
ਜੀ ਹੂੰ ਹੂੰ
ਸ਼ੰਭੂ ਬਾਰਡਰ ਬੰਦ ਕਰਨ ਦਾ ਕੋਈ ਹੱਕ ਥੋੜਾ ਬਣਦਾ ਜੀ?
ਜੀ ਜੀ
ਦਿੱਲੀ ਕੋਈ ਵੀ ਜਾ ਸਕਦੇ ਨੇ, ਦਿੱਲੀ ਜਾਣ ਤੇ ਸਾਡੇ ਲੋਕਾਂ ਨੂੰ ਰੋਕ ਰਹੇ ਆ।
ਜੀ ਹੂੰ
ਇੱਕ ਵਾਅਦਾ ਕਰਕੇ ਜਿਹੜਾ ਮੁੱਕਰ ਜਾਣਾ, ਇਹ ਬਹੁਤ ਮਾੜੀ ਗੱਲ ਹੈ। ਬੀਜੇਪੀ ਨੂੰ ਇਹ ਚਾਹੀਦਾ, ਜਿਹੜਾ ਵਾਅਦਾ ਕੀਤਾ ਸੀ ਮੋਦੀ ਸਰਕਾਰ ਨੇ, ਉਹ ਸਾਡੇ ਕਿਸਾਨਾਂ ਨੂੰ ਐਮਐਸਪੀ ਦੇਣ ਤੇ ਜਿਹੜੀਆਂ ਫਸਲਾਂ ਤੇ ਐਮਐਸਪੀ ਦੇਣ ਦਾ ਵਾਅਦਾ ਕੀਤਾ, ਉਹ ਸਾਡਾ ਪੂਰਾ ਕਰਨ। ਔਰ ਇੱਥੇ ਕੀ ਮੰਗ ਰਹੇ ਆ?
ਹੂੰ
ਉਧਰ ਦੂਸਰੇ ਪਾਸੇ ਸਾਡੇ ਇਹਨਾਂ ਨੂੰ ਕਹਿੰਦੇ ਜੀ, ਸਾਡੇ ਬੀਜੇਪੀ ਦੇ ਜਿਨ ਲੋਕ ਨੇ ਜਾਂ ਕੋਈ ਹੋਰ ਹੈ, ਪੰਜਾਬ ਸਰਕਾਰ ਹੈ, ਮੈਂ ਤਾਂ ਇਹ ਗੱਲ ਕਹੂੰਗਾ ਕਿ ਨਾਲ ਇਹਨਾਂ ਨੂੰ ਰਲਣਾ ਚਾਹੀਦਾ। ਆ ਤੀਹ ਦਿਨ ਦੇ ਬਾਅਦ ਉਹਨਾਂ ਨੂੰ ਜੇ ਇੱਕ ਮਹੀਨਾ ਹੋ ਗਿਆ ਉਹਨਾਂ ਨੂੰ ਬੈਠਿਆਂ ਨੂੰ ਮਰਨ ਵਾਸਤੇ, ਉਸ ਵੇਲੇ ਸਾਡੇ ਐਮਪੀ ਜਾਂ ਡੀਜੀਪੀ ਸਾਹਿਬ ਉੱਥੇ ਪਹੁੰਚੇ ਨੇ, ਉਹ ਤੋਂ ਪਹਿਲਾਂ ਵੀ ਜਾ ਸਕਦੇ ਨੇ, ਇਹ ਵੀ ਉਹਨਾਂ ਨੂੰ ਉਠਾ ਸਕਦੇ, ਉਹਨਾਂ ਦਾ ਵਰਤ ਉਹ ਵੀ ਖਿਲਾ ਸਕਦੇ ਨੇ, ਪਰ ਕੋਈ ਨਹੀਂ ਜਾ ਰਿਹਾ, ਦਿਲੋਂ ਕੋਈ ਨਹੀਂ ਜਾ ਰਿਹਾ ਜੀ।
ਹੂੰ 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 ਜੀ
ਕਿਸੇ ਵੇਲੇ ਵੀ ਅਣਸੁਖਾਵੀਂ ਘਟਨਾ ਹੋ ਸਕਦੀ ਹੈ, ਕਿਉਂਕਿ ਉਹ ਕੈਂਸਰ ਦੇ ਮਰੀਜ਼ ਹੈ।
ਜੀ।
ਅਸੀਂ ਸਾਰੇ ਹੀ ਜਿੰਨਾ ਪੰਜਾਬ ਅਸੀਂ ਉਹਨਾਂ ਦੇ ਨਾਲ ਆ।
ਸੋ ਆਪਾਂ ਗੱਲਬਾਤ ਕੀਤੀ ਹੈਗੀ ਹੈ, ਬਿਲਕੁਲ ਤੁਸੀਂ ਦੇਖ ਸਕਦੇ ਹੋ ਅਮੇਜ਼ਿੰਗ ਟੀਵੀ ਤੇ ਤੁਹਾਨੂੰ ਬਿਲਕੁਲ ਲਾਈਵ ਤਸਵੀਰਾਂ ਦਿਖਾਉਂਦੇ ਆ ਤੇ ਹੋਰ ਆਪਾਂ ਜਾਣਿਆਂ ਨਾਲ ਵੀ ਆਪਾਂ ਗੱਲਬਾਤ ਕਰਾਉਂਦੇ ਆ ਜਿਹੜੇ ਇੱਥੇ ਲੋਕ ਇੱਥੇ ਪਹੁੰਚੇ। ਹਾਂਜੀ ਭਾਈ ਸਾਹਿਬ, क्या नाम आपका, कहाँ से आए हो आप
Sir U P Sultanpur.
और कब के आए हो यहाँ पे?
सुबह छः बजे का।
आपको पता नहीं था कि आज ती, तीस तारीख है, बंद है आज?
नहीं सर, पता नहीं था।
और अब फिर यहीं पे अब अब जाना आपने कहाँ पे है?
अ, जालंधर।
जलंधर जाना है।
हाँ जी।
और फिर शाम तक चार बजे तक यहीं पे बैठे रहोगे?
क्या करेंगे सर, कोई सुविधा नहीं है तो।
ਔਰ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਹੈਗਾ ਕਿ ਮੈਂ ਯੂਪੀ ਤੋਂ ਆਇਆ ਹੈਗਾ, ਪਰ ਇਹਨੂੰ ਪਤਾ ਨਹੀਂ ਹੈਗਾ ਸੀ ਕਿ ਇੱਥੇ ਤੀਹ ਤਰੀਕ ਦਾ ਅੱਜ ਬੰਦ ਹੈਗਾ। ਕੈਮਰਾ ਪਰਸਨ ਨੂੰ ਕਹੂੰਗਾ ਦਿਖਾ ਸਕਦੇ ਉਹਨਾਂ ਨੇ ਪੂਰਾ ਇੱਕ ਤਰ੍ਹਾਂ ਦਾ ਸਾਰਾ ਬੱਸ ਸਟੈਂਡ ਜਿਹੜਾ ਹੈਗਾ ਵਾ ਪੂਰਾ ਇੱਕ ਤਰ੍ਹਾਂ ਬੰਦ ਦੀ ਕਾਲ ਕੀਤੀ ਦਿੱਤੀ ਹੋਈ ਹੈ ਔਰ ਸਾਰਾ ਬੰਦ ਪਿਆ ਹੋਇਆ। ਬੱਸਾਂ ਵੀ ਸਾਰੀਆਂ ਪੀਆਰਟੀਸੀ ਦੀ ਬੱਸਾਂ ਵੀ ਔਰ ਜਿਹੜੀ ਸਰਕਾਰੀ ਬੱਸਾਂ ਨੇ ਉਹ ਵੀ ਬੰਦ ਪਈਆਂ ਹੋਈਆਂ ਨੇ। ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਨਾਲ ਔਰ ਗੱਲਬਾਤ ਵੀ ਕਰਾਵਾਂਗੇ ਹੋਰ ਜਾਣਿਆਂ ਨਾਲ ਵੀ ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ। नाम आपका, कहाँ से आए हो?
इकबाल। कश्मीर से।
आपको पता नहीं था कि आपका आपको पता नहीं था कि तीस तारीख को आज जहाँ पे बंद होने का?
नहीं पता। नहीं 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 पता।
फिर आपने अब जाना कहाँ पे है?
हमको जाना है खन्ना।
खन्ना जाना है।
हाँ, सुबह चार बजे से खड़े हैं, कोई गाड़ी नहीं जा रही।
चार बजे से खड़े हो, फिर शाम तक अब ऐसे ही बैठे रहोगे?
हाँ, ऐसे बैठे रहेंगे, फिर जाएंगे चार बजे।
अच्छा, हाँ हाँ जी, क्या नाम है?
बहुत मुश्किल है जी।
मेरा नाम मुदस्सिर है, मैं कश्मीर से आया हूँ।
अच्छा,
हमको नहीं पता था कि मतलब ये यहाँ पे बंद हो चुका है।
हम्म हम्म
वो खन्ना जाना था, सुबह चार बजे से हम यहीं पे बैठे हैं, कोई गाड़ी शाड़ी नहीं है।
अच्छा, कोई गाड़ी नहीं आई, फिर अब शाम तक फिर ऐसे ही बैठे रहोगे?
हाँ, अब क्या करें, ऐसे बैठना है, सरकार ही ऐसी है हमारी।
ਕਿੰਨੀ ਕਿੰਨੀ ਕੁ ਦਿੱਕਤ ਹੋ ਰਹੀ ਤੁਹਾਨੂੰ?
दिक्कत तो है ही है सर, दिक्कत तो है ही है।
ਹੈ?
हम आए थे अभी यहाँ पे।
ਹਾਂ।
ਕਿਸਾਨਾਂ ਨੇ ਜਿਹੜਾ ਬੰਦ ਦੀ ਕਾਲ ਦਿੱਤੀ ਹੈ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਕਾਫੀ ਲੰਮੇ ਸਮੇਂ ਤੋਂ, ਜੇ ਕਿਤੇ ਅਗਰ ਜਗਜੀਤ ਸਿੰਘ ਡੱਲੇਵਾਲ ਦੀ ਗੱਲ ਕਰੀਏ।
जी जी।